ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਅੱਜ ਤਰੀਕ ਹੋ ਚੁੱਕੀ ਹੈ 24 ਸਤੰਬਰ 2024। ਅੱਜ ਪੰਜਾਬ ਅਤੇ ਹਰਿਆਣੇ ਦੀਆਂ ਜਿਹੜੀਆਂ ਬਾਸਮਤੀ 1509, 17, 18, ਇਹਨਾਂ ਦੇ ਜਿਹੜੇ ਰੇਟ ਨੇ ਬਾਸਮਤੀਆਂ 'ਚ ਆਪਣੇ ਕੀ ਰਹੇ ਨੇ, ਉਹ ਆਪਾਂ ਲੈ ਕੇ ਹਾਜ਼ਰ ਹੋਏ ਹਾਂ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਜ਼ਰੂਰ ਦੱਬ ਲਿਓ। ਅਤੇ ਹੁਣ ਆਪਾਂ ਪਹਿਲਾਂ ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰਾਂਗੇ ਜੀ। ਸਭ ਤੋਂ ਪਹਿਲਾਂ ਆਪਾਂ ਜੰਡਿਆਲਾ ਗੁਰੂ ਦੀ ਗੱਲ ਕਰੀਏ, ਜਿੱਥੇ 1509 ਲੱਗਿਆ ਜੀ 2860 ਰੁਪਏ। ਬਟਾਲੇ ਦੀ ਗੱਲ ਕਰੀਏ ਤਾਂ ਬਟਾਲੇ ਲੱਗੀ ਜੀ 2795 ਰੁਪਏ ਕੰਬਾਈਨ ਨਾਲ। ਮਲੋਟ ਦੀ ਗੱਲ ਕਰੀਏ ਤਾਂ 2870 ਰੁਪਏ ਪ੍ਰਤੀ ਕੁਆਂਟਲ। ਪਾਤੜਾਂ ਦੀ ਗੱਲ ਕਰੀਏ ਤਾਂ 2935 ਰੁਪਏ। ਸ੍ਰੀ ਅੰਮ੍ਰਿਤਸਰ ਸਾਹਿਬ ਜਿੱਥੇ 1509 ਲੱਗਿਆ ਜੀ 2856 ਰੁਪਏ ਤਾਂ 2.5 ਲੱਖ ਜਿਹੜੇ ਗੱਟੇ ਦੀ ਆਵਕ ਹੋਈ ਆ। ਤਰਨ ਤਾਰਨ ਮੰਡੀ ਦੀ ਗੱਲ ਕਰੀਏ 2880 ਰੁਪਏ, ਜਿੱਥੇ 80,000 ਜਿਹੜੀ ਬੋਰੀ ਵਿਕਣ ਲਈ ਆਈ ਆ। ਅੱਗੇ ਗੱਲ ਕਰਦੇ ਹਾਂ ਜੀ ਹਰਿਆਣਾ ਦੀ ਮੰਡੀਆਂ ਦੀ। ਗੋਹਾਣਾ ਮੰਡੀ 'ਚ 2705 ਰੁਪਏ ਜਿਹੜਾ ਕੰਬਾਈਨ ਨਾਲ ਕੱਟਿਆ ਹੋਇਆ ਝੋਨਾ ਲੱਗਿਆ ਜੀ 1509। ਖਨੌਰੀ ਮੰਡੀ 'ਚ ਲੱਗਿਆ 2865 ਰੁਪਏ, ਜਿੱਥੇ 10,000 ਬੋਰੀ ਜਿਹੜੀ ਵਿਕਣ ਲਈ ਆਈ ਹੈ। ਆਪਣੇ ਇੱਕ ਪੰਜਾਬ ਦੀ ਮੰਡੀ ਫਤਿਹਗੜ੍ਹ ਚੂੜੀਆਂ ਇਹ 2880 ਰੁਪਏ 1509 ਲੱਗਿਆ। ਲਾਡਵਾ ਮੰਡੀ ਲੱਗਿਆ ਜੀ 2855 ਰੁਪਏ। ਰਤੀਆ ਮੰਡੀ ਜਿਹੜਾ ਲੱਗਿਆ 2900 ਰੁਪਏ, 4000 ਜਿਹੜਾ ਗੱਟਾ ਵਿਕਣ ਲਈ ਆਇਆ। ਫਾਜ਼ਿਲਕਾ 2897 ਰੁਪਏ, ਸੋਨੀਪਤ 2787 ਰੁਪਏ। ਤਰਾਵੜੀ ਮੰਡੀ 'ਚ ਲੱਗਿਆ ਜੀ 1509 2880 ਰੁਪਏ ਕੰਬਾਈਨ ਨਾਲ ਕੱਟਿਆ ਹੋਇਆ ਅਤੇ 2950 ਰੁਪਏ ਲੱਗਿਆ ਜੀ ਹੱਥ ਨਾਲ ਜਿਹੜਾ ਝਾੜਿਆ ਹੋਇਆ ਝੋਨਾ ਲੱਗਿਆ। ਇੰਦਰੀ ਮੰਡੀ ਦੀ ਗੱਲ ਕਰੀਏ ਤਾਂ 2800 ਰੁਪਏ। ਕੋਟਾ ਮੰਡੀ ਦੀ ਗੱਲ ਕਰੀਏ 2600 ਰੁਪਏ ਲੱਗਿਆ ਜੀ। ਅਤੇ ਕੋਟਾ ਮੰਡੀ 'ਚ ਇੱਕ 17 18 ਦੀ ਢੇਰੀ ਆਈ ਸੀ ਪੁਰਾਣੇ ਦੀ, ਉਹ ਲੱਗੀ ਜੀ 3200 ਰੁਪਏ। ਕੈਂਥਲ ਮੰਡੀ ਦੀ ਗੱਲ ਕਰੀਏ 2800 ਰੁਪਈਆ ਅਤੇ 50,000 ਜਿਹੜੀ ਬੋਰੀ ਵਿਕਣ ਲਈ ਆਈ ਆ। ਨਰੇਲਾ ਮੰਡੀ ਦੀ ਗੱਲ ਕਰੀਏ ਤਾਂ 2825 ਰੁਪਏ, ਜਿੱਥੇ 35,000 ਬੋਰੀ ਜਿਹੜੀ ਆਪਣੀ ਵਿਕਣ ਲਈ ਪਹੁੰਚੀ ਆ। ਕਰਨਾਲ ਮੰਡੀ ਦੀ ਗੱਲ ਕਰਦੇ ਹਾਂ ਜੀ, 2805 ਰੁਪਏ ਜਿਹੜਾ ਕੰਬਾਈਨ ਨਾਲ ਕੱਟਿਆ ਹੋਇਆ ਝੋਨਾ ਲੱਗਿਆ। ਪਾਣੀਪਤ ਦੀ ਗੱਲ ਕਰਦੇ ਹਾਂ, 2750 ਰੁਪਏ ਅਤੇ 7000 ਬੋਰੀ ਜਿਹੜੀ ਵਿਕਣ ਲਈ ਪਹੁੰਚੀ ਆ। ਖੈਰ ਮੰਡੀ ਦੀ ਗੱਲ ਕਰੀਏ ਤਾਂ 2762 ਰੁਪਏ, 25,000 ਜਿਹੜੀ ਬੋਰੀ ਵਿਕਣ ਲਈ ਪਹੁੰਚੀ ਹੈ। ਇਹ ਸਨ ਮੰਡੀਆਂ ਦੇ ਰੇਟ ਜਿਹੜਾ ਆਪਾਂ ਤੁਹਾਡੇ ਨਾਲ ਸਾਂਝੇ ਕੀਤੇ ਨੇ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਇਸ ਨਾਲ ਸਾਡਾ ਵੀ ਹੌਸਲਾ ਵੱਧਦਾ ਵੀ ਤੁਹਾਨੂੰ ਜਿਹੜੀ ਆਪਾਂ ਜਾਣਕਾਰੀ ਸ਼ੇਅਰ ਕਰਦੇ ਹਾਂ ਵੀ ਲੋਕ ਪਸੰਦ ਕਰਦੇ ਨੇ। ਸੋ ਕਿਸਾਨ ਵੀਰੋ, ਟੋਟਲ ਮਿਲਾ ਕੇ, ਕੁੱਲ ਮਿਲਾ ਕੇ ਜਿਹੜੀ ਬਾਸਮਤੀ ਦਾ ਰੇਟ ਚੱਲ ਰਿਹਾ ਉਹ 3000 ਤੋਂ ਥੱਲੇ ਹੀ ਚੱਲ ਰਿਹਾ ਫਿਲਹਾਲ। ਅੱਗੇ ਜਾ ਕੇ ਦੇਖੋ, ਜੇ ਵਾਧਾ ਰੇਟ ਤਾਂ ਚੰਗੀ ਗੱਲ ਹੈ ਕਿਸਾਨਾਂ ਲਈ, ਅੱਗੇ ਵਾਸਤੇ ਰਕਬਾ ਵੀ ਵਧੂਗਾ ਬਾਸਮਤੀ ਥੱਲੇ। ਅਤੇ ਸੋ ਵੀਰੋ, ਮਿਲਦੇ ਹਾਂ ਕੱਲ੍ਹ ਨੂੰ ਨਵੀਂ ਅਪਡੇਟ ਨਾਲ। ਧੰਨਵਾਦ ਜੀ।